ਇਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ ਸਹਸ ਕ੍ਰਿਤੀ ਮਹੱਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਧੰ। ਮੁਖ ਝੂਠ ਬੇਭੂਖਨ ਸਾਰੰ, ਤ੍ਰੈ ਪਾਲ ਤਿਹਾਲ ਵਿਚਾਰੰ। ਗਲ ਮਾਲਾ ਤਿਲਕ ਲਲਾਟੰ, ਦੁਇ ਧੋਤੀ ਬਸਤਰ ਕਪਾਟੰ। ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੈ ਕਰਮੰ। ਕਹੋ ਨਾਨਕ ਨਿਹਚਉ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਨਿਹਫਲੰ ਤਸਿਐ ਜਨਮਸਿਐ, ਜਾਵਦ ਬ੍ਰਹਮ ਨਾ ਬਿੰਦਤੇ। ਸਾਗਰੰ ਸੰਸਾਰ ਸਿਐ, ਗੁਰ ਪ੍ਰਸਾਦੀ ਤਰਹਿ ਕੇ, ਕਰਨ ਕਾਰਨ ਸਮਰੱਥ ਹੈ। ਕਹੋ ਨਾਨਕ ਵਿਚਾਰ, ਕਾਰਨ ਕਰਤੇ ਵਸ ਹੈ, ਜਿਨ ਕਲ ਰਖੀ ਧਾਰ। ਜੋਗ ਸ਼ਬਦੰ ਗਿਆਨ ਸ਼ਬਦੰ, ਵੇਦ ਸ਼ਬਦੰ ਤਾਂ ਬ੍ਰਾਹਮਣ ਹੈ। ਖੇਤਰੀ ਸ਼ਬਦੰ ਸੂਰ ਸ਼ਬਦੰ, ਸੂਦਰ ਸ਼ਬਦੰ ਪ੍ਰਾਕ੍ਰਿਤ ਹੈ। ਸਰਬ ਸ਼ਬਦੰ ਤਾਂ ਏਕ ਸ਼ਬਦੰ, ਜੇ ਕੋ ਜਾਣਸ ਭੇਉ, ਨਾਨਕ ਤਾਂ ਕੋ ਦਾਸ ਹੈ, ਸੋਈ ਨਿਰੰਜਨ ਦੇਉ। ਏਕ ਕ੍ਰਿਸ਼ਨੰ ਤਾਂ ਸਰਬ ਦੇਵਾ, ਦੇਵ ਦੇਵਾ ਤਾਂ ਆਤਮਾ, ਆਤਮੰ ਸ੍ਰੀ ਬਾਸਵ ਦੇਵ ਸਿਐ। ਜੇ ਕੋਈ ਜਾਣਸ ਭੇਵ, ਨਾਨਕ ਤਾਂ ਕੋ ਦਾਸ ਹੈ, ਸੋਈ ਨਿਰੰਜਨ ਦੇਵ। ਸ਼ਲੋਕ ਸਹਸ ਕ੍ਰਿਤੀ ਮਹੱਲਾ ਪੰਜਵਾਂ। ਇਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਤੰਚ ਮਾਤਾ ਕਤੰਚ ਪਿਤਾ, ਕਤੰਚ ਬਨਤਾ ਬਨੋਦ ਸੁਤਹਿ। ਕਤੰਚ ਭਰਾਤ ਮੀਤ ਹਿਤ ਬੰਧਵ, ਕਤੰਚ ਮੋਹ ਕਟੰਬਿਅਤੇ। ਕਤੰਚ ਚਪਲ ਮੋਹਨੀ ਰੂਪੰ, ਪੇਖੰਤੇ ਤਿਆਗੰ ਕਰੋਤ। ਰਹੰਤ ਸੰਗ ਭਗਵਾਨ ਸਿਮਰਨ, ਨਾਨਕ ਲਬਦਿਅੰ ਅਚੁੱਤ ਤਨਹਿ। ਤ੍ਰਿਗੰਤ ਮਾਤ ਪਿਤਾ ਸਨੇਹੰ, ਤ੍ਰਿਗ ਸਨੇਹੰ ਭਰਾਤ ਬਾਂਧਵਹਿ। ਤ੍ਰਿਗ ਸਨੇਹੰ ਬੰਤਾ ਬਲਾਸ ਸੁਤਹਿ।
ਧ੍ਰਿਗ ਸਨੇਹੰ ਗਿਰਹਾਰਥ ਕਹੈ। ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕਹਿ। ਮਿਥਿਅੰਤ ਦੇਹੰ ਖਿਣੰਤ ਬਲਨੰ ਬਰਧੰਤ ਜਰੂਆ ਹਿਤਯੰਤ ਮਾਇਆ। ਅਤਿਅੰਤ ਆਸਾ ਅਥਿਤਯ ਭਵਨੰ ਗਨੰਤ ਸਵਾਸਾ ਪੈਆਨ ਧਰਮੰ। ਪਤੰਤ ਮੋਹ ਕੂਪ ਦੁਰਲਭਿਐ ਦੇਹੰ ਤਤ ਆਸਰਿਯੰ ਨਾਨਕ। ਗੋਬਿੰਦ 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 ਗੋਪਾਲ ਕਿਰਪਾ। ਕਾਚ ਕੋਟੰ ਰਚੰਤ ਤੋਯੰ ਲੇਪਨੰ ਰਗਤ ਚਰਮਣਹਿ। ਨਮੰ ਤਾਂ ਦਵਾਰੰ ਭੀਤ ਰਹਿਤੰ ਬਾਏ ਰੂਪੰ ਅਸਥੰਭਨਹਿ। ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਾਨੰਤ ਅਸਤਰਿੰ। ਦੁਰਲਭ ਦੇ ਉਦਰੰਤ ਸਾਧ ਸਰਨ ਨਾਨਕ। ਹਰ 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 ਹਰੇ ਜਪੰਤ। ਸੁਭੰਤ ਤੁਅੰ ਅਚੁੱਤ ਗੁਣਗਿਅੰ ਪੂਰਨੰ ਬਹੁਲੋ ਕਿਰਪਾਲਾ। ਗੰਭੀਰੰ ਊਚੈ ਸਰਬਗ ਅਪਾਰਾ। ਪ੍ਰਿਤਿਐ ਪ੍ਰਿਯੰ ਬਿਸਰਾਮ ਚਰਨੰ ਅਨਾਥ ਨਾਥੇ ਨਾਨਕ ਸਰਣੰ। ਮਿਰਗੀ ਪੇਖੰਤ ਬਦਕ ਪਰਿਹਾਰੇਣ ਲਖਿਐ ਆਵਦਹਿ। ਅਹੋ ਜਸਿਐ ਰਖੇਣ ਗੋਪਾਲਹਿ ਨਾਨਕ ਰੋਮ ਨਾ ਛੇਦਿਅਤੇ। ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸਹਿ। ਬਿਖਮ ਥਾਨ ਬਸੰਤ ਊਚਹਿ ਨਹਿ ਸਿਮਰੰਤ ਮਰਨੰ ਕਦਾਂਚਹਿ। ਹੋਵੰਤ ਆਗਿਆ ਭਗਵਾਨ ਪੁਰਖ ਹੈ। ਨਾਨਕ ਕੀਟੀ ਸਾਸ ਅਕਰਖਤੇ। ਸ਼ਬਦੰ ਰਤੰ ਹਿਤੰ ਮਇਆ ਕੀਰਤੰ ਕਲੀ ਕਰਮ ਕ੍ਰਿਤਵੈ। ਮਿਟੰਤ ਤਤਰਾਗਤ ਭਰਮ ਮੋਹੰ ਭਗਵਾਨ ਰਮਣੰ ਸਰਬਤਰ ਥਾਨਿਯੰ। ਦ੍ਰਿਸ਼ਟ ਤੁਅੰ ਅਮੋਘ ਦਰਸਨੰ ਬਸੰਤ ਸਾਧ ਰਸਨਾ। ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਕਟੰਤ ਰੂਪੰ ਕਟੰਤ ਦੀਪੰ ਕਟੰਤ ਰਵ ਸਸਿਅਰ ਨਖਿਅਤਰ ਗਗਨੰ। ਕਟੰਤ ਬਸਦਾ ਗਿਰ ਤਰ ਸੇ ਖੰਡੰ ਕਟੰਤ ਲਲਨਾ ਸੁਤ ਭਰਾਤ ਹੀਤੰ। ਕਟੰਤ ਕਨਕ ਮਾਨਕ ਮਾਇਆ ਸਵੈਰੂਪੰ ਨਹਿ ਕਟੰਤ ਕੇਵਲ ਗੋਪਾਲ ਅਚੁੱਤ। ਅਸਤਰਿੰਗ ਨਾਨਕ ਸਾਧ ਜਨ। ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ। ਸਰਨ ਸੰਤੰ ਕਿਲ ਬਿਖ ਨਾਸੰ ਪ੍ਰਾਪਤੰ ਧਰਮ ਲਖਿਅਣ। ਨਾਨਕ ਜਿਹ ਸੋ ਪ੍ਰਸੰਨ ਮਾਧਵਹਿ। ਮਿਰਤ ਮੋਹੰ ਅਲਪ ਬੁੱਧਿਯੰ, ਰਚੰਤ ਬਨਤਾ ਬਨੋਦ ਸਾਹੰ। ਜੋਬਨ ਬਹਿ ਕ੍ਰਮ ਕਨਕ ਕੁੰਡਲੈ, ਵਿਚਿੱਤਰ ਮੰਦਰ ਸੋਭੰਤ ਬਸਤਰਾ। ਇਤ ਅੰਤ ਮਾਇਆ ਵਿਆਪਤੰ, ਹੇ ਅਚੁੱਤ ਸਰਨ ਸੰਤ ਨਾਨਕ, ਭੋ ਭਗਵਾਨੇ ਨਮਹਿ। ਜਨਮੰ ਤਾਂ ਮਰਨੰ, ਹਰਖੰ ਤਾਂ ਸੋਗੰ, ਭੋਗੰ ਤਾਂ ਰੋਗੰ, ਊਚੰ ਤਾਂ ਨੀਚੰ, ਨਾਨਾ ਸੋ ਮੂਚੰ। ਰਾਜੰ ਤਾਂ ਮਾਨੰ, ਅਬਮਾਨੰ ਤਾਂ ਹੀਨੰ, ਪਰਵਿਰਤ ਮਾਰਗੰ ਵਰਤੰਤ ਬਨਾਸਨੰ। ਗੋਬਿੰਦ ਭਜਨ ਸਾਧ ਸੰਗੇਨ ਅਸਥਰਿੰ, ਨਾਨਕ ਭਗਵੰਤ ਭਜਨਾਸਨੰ। ਕਿਰਪੰਤ ਹਰਿਯੰ ਮਤ ਤਤ ਗਿਆਨੰ, ਬਖਸ਼ੀਦਿ ਬੁਧਾ ਕੁਸਲ ਥਾਨੰ। ਬਸਿਅੰਤ ਰਿਖਿਅੰ ਤਿਆਗ ਮਾਨੰ, ਸੀਤਲੰਤ ਹਿਰਦਯੰ ਦ੍ਰਿੜ ਸੰਤ ਗਿਆਨੰ। ਰਹੰਤ ਜਨਮੰ ਹਰ ਦਰਸ ਲੀਣਾ, ਬਾਜੰਤ ਨਾਨਕ ਸ਼ਬਦ ਬੀਣਾ। ਕਹੰਤ ਬੇਦਾ ਗੁਣੰਤ ਗੁਨੀਆਂ, ਸੁਣੰਤ ਬਾਲਾ ਬਹੁ ਬਿਦ ਪ੍ਰਕਾਰਾ। ਦ੍ਰਿੜੰਤ ਸੋ ਵਿਦਿਆ ਹਰ ਹਰ ਕਿਰਪਾਲਾ, ਨਾਮ ਦਾਨ ਜਾਚੰਤ ਨਾਨਕ ਦੇਨ ਹਾਰ ਗੁਰ ਗੋਪਾਲਾ। ਨਹਿ ਚਿੰਤਾ ਮਾਤ ਪਿਤ ਭਰਾਤਹਿ, ਨਹਿ ਚਿੰਤਾ ਕਛ ਲੋਕ ਕਹੈ, ਨਹਿ ਚਿੰਤਾ ਬਨਤਾ ਸੁਤ ਮੀਤਹਿ, ਪਰਵਿਰਤ ਮਾਇਆ ਸੰਬੰਧਨ ਹੈ। ਦਇਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀ ਪ੍ਰਿਤਪਾਲ ਕਹੈ। ਅਨਿਤਯ ਵਿਤੰ ਅਨਿਤਯ ਚਿਤੰ, ਅਨਿਤਯ ਆਸਾ ਬਹੁ ਬਿਦ ਪ੍ਰਕਾਰੰ। ਅਨਿਤਯ ਹੇਤੰ ਅਹੰ ਬੰਧੰ, ਭਰਮ ਮਾਇਆ ਮਲਨੰ ਬੇਕਾਰੰ। ਫਿਰੰਤ ਜੋਨ ਅਨੇਕ ਜਠਰਾਗਨ, ਨਹਿ ਸਿਮਰੰਤ ਮਲੀਨ ਬੁੱਧਿਯੰ। ਹੇ ਗੋਬਿੰਦ ਕਰਤ ਮਾਇਆ, ਨਾਨਕ ਪਤਤ ਉਧਾਰਨ ਸਾਧ ਸੰਗ ਮਹਿ। ਗਿਰੰਤ ਗਿਰ ਪਤਤ ਪਤਾਲੰ, ਜਲੰਤ ਦੇ ਦੀਪਿਐ ਬੈਸਵਾਂਤਰਹਿ। ਬਹੰਤ ਅਗਾਹ ਤੋਯੰ ਤਰੰਗੰ, ਦੁਖੰਤ ਗ੍ਰਹਿ ਚਿੰਤਾ ਜਨਮੰ ਤਾਂ ਮਰਨਹਿ। ਅਨਕ ਸਾਧਨੰ ਨਾ ਸਿਧਿਅਤੇ, ਨਾਨਕ ਅਸਥੰਭੰ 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 ਸ਼ਬਦ ਸਾਧ ਸੁਵਜਨਹਿ। ਘੋਰ ਦੁਖੀਆਂ ਅਨਕ ਹਤਿਯੰ, ਜਨਮ ਦਾਰਿਦਰੰ ਮਹਾ ਵਿਖਿਆਦੰ। ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ, ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਅੰਧਕਾਰ ਸਿਮਰਤ ਪ੍ਰਕਾਸ਼ੰ, ਗੁਣ ਰਮੰਤ ਅਗ ਖੰਡਨਹਿ। ਰਿੱਧ ਬਸੰਤ ਭੈ ਭੀਤ ਦੂਤਹਿ, ਕਰਮ ਕਰਤ ਮਹਾ ਨਿਰਮਲਹਿ। ਜਨਮ ਮਰਨ ਰਹੰਤ ਸਰੋਤਾ, ਸੁਖ ਸਮੂਹ ਅਮੋਘ ਦਰਸਨਹਿ। ਸਰਨ ਜੋਗੰ ਸੰਤ ਪ੍ਰਿਆ ਨਾਨਕ, ਸੋ ਭਗਵਾਨ ਖੇਮੰ ਕਰੋਤ। ਪਾਸ਼ੰ ਕਰੋਤ ਅਗਰਨੀ ਵਹਿ, ਨਿਰਾਸੰਗ ਆਸ ਪੂਰਨ ਹੈ। ਨਿਰਤਨ ਭਯੰ ਤਨਵੰਤ ਹੈ, ਰੋਗੀਆਂ ਰੋਗ ਖੰਡਨ ਹੈ। ਭਗਤਿਆਂ ਭਗਤ ਦਾਨੰ, RAM ਨਾਮ ਗੁਣ ਕੀਰਤਨ ਹੈ। ਪਾਰ ਬ੍ਰਹਮ ਪੁਰਖ ਦਾਤਾਰ ਹੈ, ਨਾਨਕ ਗੁਰ ਸੇਵਾ ਕਿਅੰ ਨਾ ਲੱਭਿਅਤੇ। ਅਧਰੰ ਧਰੰ ਧਾਰਨ ਹੈ, ਨਿਰਧਨੰਗ ਧਨ ਨਾਮ ਨਰ ਹਰਹਿ। ਅਨਾਥ ਨਾਥ ਗੋਬਿੰਦ ਹੈ, ਬਲਹੀਣ ਬਲ ਕੇਸਵ ਹੈ। ਸਰਬ ਭੂਤ ਦਇਆਲ ਅਚੁੱਤ, ਦੀਨ ਬਾਂਧਵ ਦਾਮੋਦਰ ਹੈ। ਸਰਬੱਗਿਐ ਪੂਰਨ ਪੁਰਖ ਭਗਵਾਨ ਹੈ। ਭਗਤ ਵਛਲ ਕਰਨਾ ਮਯੈ, ਘਟ ਘਟ ਬਸੰਤ ਬਾਸੁਦੇਵ ਹੈ। ਪਾਰ ਬ੍ਰਹਮ ਪਰਮੇਸ਼ਰ ਹੈ, ਜਾਚੰਤ ਨਾਨਕ ਕਿਰਪਾਲ ਪ੍ਰਸਾਦੰ। ਨਹਿ ਬਿਸਰੰਤ ਨਹਿ ਬਿਸਰੰਤ ਨਰਾਇਣ ਹੈ।